ਭੀਚੀ ਹੁਣ ਕਿਸੇ ਨਾਲ ਨਾ ਬੋਲਦੀ। ਉਹ ਹੁਣ ਚੁੱਪ-ਚੁੱਪ ਰਹਿਣ ਲੱਗ ਪਈ ਸੀ। ਉਹਨੂੰ ਹੁਣ ਹੌਲੀ-ਹੌਲੀ ਸਭ ਕੁਝ ਸਮਝ ਆਉਣ ਲੱਗ ਪਿਆ ਸੀ। ਰੋਜ਼ ਕੰਮ ਕਰਦੀ ਤੇ ਭਾਬੀਆਂ ਦੇ ਤਾਅਨੇ ਕੁੱਟ-ਮਾਰ ਖਾ ਕੇ ਗੁਜ਼ਾਰਾ ਕਰਦੀ ਰਹੀ। ਭੀਚੀ ਕਿਸੇ ਨਾ ਕਿਸੇ ਬਹਾਨੇ ਘਰੋਂ ਬਾਹਰ ਜਾਂਦੀ ਤੇ ਆਪਣੇ ਘਰ ਦੀ ਦੇਹਲੀ 'ਤੇ ਬਹਿ ਜਾਂਦੀ ਤੇ ਰੋਈ ਜਾਂਦੀ ਤੇ ਰੋ ਕੇ ਜਦ ਥੱਕ ਜਾਂਦੀ ਤਾਂ ਉਹ ਘਰ ਨੂੰ ਚੱਲ ਜਾਂਦੀ। ਆਉਂਦੇ-ਜਾਂਦੇ ਲੋਕ ਉਹਨੂੰ ਬੁਲਾਉਂਦੇ, ਪਰ ਉਹ ਕਿਸੇ ਨਾਲ ਨਾ ਬੋਲਦੀ ਸੀ। ਜਦ ਉਹ ਕਦੇ ਭਾਬੀ ਨੂੰ ਆਪਣੀ ਕੁੜੀ ਨਾਲ ਪਿਆਰ ਕਰਦੀ ਦੇਖਦੀ ਤਾਂ ਉਹਨੂੰ ਵੀ ਆਪਣੀ ਮਾਂ ਯਾਦ ਆਉਂਦੀ। ਉਹ ਆਪਣੀ ਭਾਬੀ ਨੂੰ ਦੇਖਦੀ ਰਹਿੰਦੀ, ਜਦ ਉਹ ਆਪਣੀ ਕੁੜੀ ਨੂੰ ਪਿਆਰ ਨਾਲ ਆਪਣੇ ਹੱਥਾਂ ਨਾਲ ਕੁਝ ਖਿਲਾਉਂਦੀ, ਉਹਦਾ ਮੂੰਹ ਸਾਫ਼ ਕਰਦੀ, ਉਹਨੂੰ ਤਿਆਰ ਕਰਦੀ, ਪਰ ਭਾਬੀ ਉਹਨੂੰ ਦੇਖਦੀ ਨੂੰ ਹਮੇਸ਼ਾ ਝਿੜਕਦੀ ਕਿ ਚੱਲ ਪਰ੍ਹਾਂ ਮਰ ਜਾ, ਮੇਰੀ ਕੁੜੀ ਨੂੰ ਦੇਖ ਕੇ ਹਉਕੇ ਲੈਂਦੀ ਐਂ, ਕਾਲੇ ਮੂੰਹ ਵਾਲੀ। ਭਾਬੀ ਦੀ ਕੁੜੀ ਚੰਨੋ ਵੀ ਭੀਚੀ ਨੂੰ ਚੰਗਾ ਨਹੀਂ ਸੀ ਸਮਝਦੀ। ਉਹ ਆਪਣੇ ਖਿਡੌਣਿਆਂ ਨੂੰ ਹੱਥ ਵੀ ਨਹੀਂ ਸੀ ਲਾਉਣ ਦਿੰਦੀ। ਭੀਚੀ ਨੇ ਆਪਣਾ ਕੰਮ ਕਰਨਾ ਤੇ ਰਸੋਈ 'ਚ ਸੌਂ ਜਾਣਾ। ਭੀਚੀ ਦੇ ਦਿਮਾਗ 'ਤੇ ਹੁਣ ਬਹੁਤ ਜ਼ਿਆਦਾ ਲੋਡ ਪੈਣ ਲੱਗ ਪਿਆ ਸੀ, ਕਿਉਂਕਿ ਉਹਦਾ ਭਰਾ ਵੀ ਹੁਣ ਉਹਨੂੰ ਮਿਲਣ ਨਹੀਂ ਸੀ ਆਇਆ। ਭੀਚੀ ਨੂੰ ਕਈ ਦਿਨਾਂ ਤੋਂ ਹੁਣ ਬੁਖਾਰ ਹੋ ਰਿਹਾ ਸੀ, ਪਰ ਕਿਸੇ ਨੇ ਉਹਦੇ ਵੱਲ ਧਿਆਨ ਹੀ ਨਾ ਦਿੱਤਾ। ਬਸ ਇਹੀ ਕਿਹਾ ਕਿ ਕੰਮ ਤੋਂ ਟਲਦੀ ਐ, ਪਖੰਡ ਕਰਦੀ ਐ, ਕੁਝ ਨਹੀਂ ਹੋਇਆ ਇਹਨੂੰ। ਜੂਨ ਜੁਲਾਈ ਦੀ ਧੁੱਪ ਵਿੱਚ ਭਾਬੀ ਨੇ ਭੀਚੀ ਨੂੰ ਕਿਹਾ ਕਿ ਅੱਜ ਤੂੰ ਸਾਰਾ ਪੀਹਣਾ ਕਰਨਾ ਹੈ, ਤਾਂ ਤੈਨੂੰ ਅੱਜ ਕੁਝ ਖਾਣ ਨੂੰ ਮਿਲੂਗਾ ਤੇ ਨਹੀਂ ਤਾਂ ਕੁਟਾਪਾ ਵੀ ਦੇਖੀਂ ਕਿੰਨਾ ਹੁੰਦਾ ਹੈ। 10 ਸਾਲਾਂ ਦੀ ਭੀਚੀ, ਜਿਹਨੂੰ ਬਸ ਇਹੀ ਡਰ ਸੀ ਕਿ ਰੋਟੀ ਤਾਂ ਸਰ ਜਾਊ, ਪਰ ਭਾਬੀ ਦੀ ਕੁੱਟ ਤੋਂ ਤਾਂ ਬਚਣਾ ਹੀ ਆ। ਇੱਕ ਵਾਰ ਐਵੇਂ ਹੀ ਭਾਬੀ ਨੇ ਪਾਣੀ ਡੁੱਲ੍ਹ ਜਾਣ 'ਤੇ ਭੀਚੀ ਦੇ ਸਿਰ 'ਚ ਚਿਮਟੇ ਮਾਰੇ ਸੀ। ਉਹ ਮਾਰਨ ਲੱਗੀ ਦੇਖਦੀ ਨਹੀਂ ਸੀ, ਜੋ ਹੱਥ ਵਿੱਚ ਆਉਂਦਾ ਉਹੀ ਮਾਰ ਦਿੰਦੀ। ਜਦੋਂ ਭੀਚੀ ਦਾ ਸਿਰ ਪਾਟ ਗਿਆ, ਪਰ ਆਪ ਹੀ ਖੂਨ ਨਿਕਲ ਕੇ ਬੰਦ ਹੋ ਗਿਆ ਸੀ। ਕਿਸੇ ਨੇ ਨਹੀਂ ਪੂੰਝਿਆ ਉਸਨੂੰ। ਅੱਜ ਵੀ ਉਹਨੂੰ ਉਹੀ ਕੁੱਟ ਯਾਦ ਆ ਰਹੀ ਸੀ। ਭੁੱਖ ਤਾਂ ਉਹਨੂੰ ਅੱਜ-ਕੱਲ੍ਹ ਲੱਗਦੀ ਹੋਈ ਨਹੀਂ ਸੀ। ਭੀਚੀ ਪੀਹਣਾ ਕਰੀ ਜਾ ਰਹੀ ਸੀ, ਪਰ ਪੀਹਣਾ ਸੀ ਕਿ ਮੁੱਕਣ 'ਚ ਨਾ ਆਵੇ। ਭੀਚੀ ਨੂੰ ਘੁਮੇਰਾਂ ਆਉਣ ਲੱਗ ਪਈਆਂ, ਉਹਨੂੰ ਦਿਖਣੋਂ ਵੀ ਬੰਦ ਹੋ ਗਿਆ ਤੇ ਉਹ ਉੱਥੇ ਹੀ ਡਿੱਗ ਪਈ।
ਫੇਰ ਉਸਨੂੰ ਚੱਕ ਕੇ ਮੰਜੇ 'ਤੇ ਪਾਇਆ। ਉਹਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਹ ਕਦੋਂ ਦੀ ਐਵੇਂ ਬੇਸੁਰਤਾਂ ਵਾਂਗ ਪਈ ਐ। ਕਿੰਨੇ ਹੀ ਦਿਨ ਉਹ ਐਵੇਂ ਪਈ ਰਹੀ। ਹੁਣ ਕੰਮ ਦਾ ਵੀ ਔਖਾ ਹੋ ਗਿਆ ਸੀ। ਸਾਰਾ ਕੰਮ ਭਾਬੀਆਂ ਨੂੰ ਕਰਨਾ ਪੈਂਦਾ ਸੀ। ਕਈ ਵਾਰ ਤਾਂ ਉਹਦੇ ਤੇ ਪਈ ਤੇ ਪਾਣੀ ਪਾ ਜਾਂਦੀਆਂ ਤੇ ਕਹਿੰਦੀਆਂ, ਪਿਓ ਦੇ ਘਰੇ ਨਹੀਂ ਬੈਠੀ, ਕੰਮ ਕਰ ਲੈ ਉੱਠ ਕੇ, ਐਵੇਂ ਤੈਨੂੰ ਰੋਟੀ ਨਹੀਂ ਮਿਲਣੀ ਇੱਥੇ। ਭੀਚੀ ਦੇ ਠੀਕ ਨਾ ਹੋਣ 'ਤੇ ਘਰਦਿਆਂ ਨੇ ਸੋਚਿਆ ਕਿ ਕਿਤੇ ਇਹ ਸਾਡੇ ਗਲ ਹੀ ਨਾ ਪੈ ਜਾਵੇ, ਮਰਨ ਵਾਲੀ ਐ ਤੇ ਆਪਾਂ ਇਹਦੇ ਭਰਾ ਨੂੰ ਸੁਨੇਹਾ ਭੇਜ ਦਿੰਦੇ ਹਾਂ ਕਿ ਇਹਨੂੰ ਲੈ ਜਾਊ। ਇਹ ਕਹਿੰਦੀ ਮੈਂ ਆਪਣੇ ਵੀਰ ਕੋਲ ਜਾਣਾ। ਚੱਲ ਸਾਰਿਆਂ ਨੇ ਕਿਹਾ ਕਿ ਇਹ ਗੱਲ ਠੀਕ ਐ, ਆਪਣੇ ਗਲੋਂ ਲੱਥ ਜਾਊ, ਮਰ ਤਾਂ ਇਹਨੇ ਜਾਣਾ ਹੀ ਐ। ਭੀਚੀ ਨੂੰ ਬੁਖਾਰ ਬਹੁਤ ਜ਼ਿਆਦਾ ਸੀ। ਉਹਨੂੰ ਕੋਈ ਸੁਰਤ ਨਾ ਰਹਿੰਦੀ। ਸੇਮ ਨੂੰ ਸੁਨੇਹਾ ਭੇਜਿਆ ਗਿਆ। ਹੁਣ ਸੇਮ ਦੀ ਹਾਲਤ ਵਿੱਚ ਫਰਕ ਸੀ। ਸੇਮ ਵੀ ਹੁਣ ਆਪਣੇ ਘਰ ਆਉਣਾ ਚਾਹੁੰਦਾ ਸੀ। ਜ਼ਮੀਨ ਦੀ ਜ਼ਬਤੀ ਬੈਂਕ ਵਿੱਚ ਜਮ੍ਹਾਂ ਹੁੰਦੀ ਸੀ, ਜਿਸ ਕਰਕੇ ਉਹਦੇ ਪੈਸੇ ਜੁੜੀ ਗਏ। ਕਿਉਂਕਿ ਸਾਰੇ ਪਿੰਡ ਨੂੰ ਉਹਨਾਂ ਦੀ ਹਾਲਤ ਬਾਰੇ ਪਤਾ ਸੀ। ਕੋਈ ਵੀ ਪਿੰਡ ਦਾ ਉਹਨਾਂ ਦਾ ਮਾੜਾ ਨਹੀਂ ਸੀ ਸੋਚਦਾ, ਬਸ ਉਹਨਾਂ ਦੇ ਘਰਦਿਆਂ ਨੂੰ ਛੱਡ ਕੇ। ਸੁਨੇਹਾ ਮਿਲਣ 'ਤੇ ਸੇਮ ਦੇ ਪੈਰਾਂ ਹੇਠ ਅੱਗ ਲੱਗ ਗਈ। ਉਹ ਤਾਂ ਅੱਖੀਂ ਦੇਖ ਚੁੱਕਿਆ ਸੀ ਆਪਣੀ ਭੈਣ 'ਤੇ ਤਸੀਹੇ ਹੁੰਦੇ। ਉਹਨੇ ਦੇਰ ਨਾ ਕੀਤੀ, ਸਭ ਤੋਂ ਵਿਦਾ ਲੈ ਕੇ ਦੋਨੋਂ ਭਰਾ ਆਪਣੇ ਘਰ ਵੱਲ ਨੂੰ ਤੁਰ ਪਏ। ਬਾਕੀ ਅਗਲੇ ਭਾਗ ਵਿੱਚ। ਕਿਵੇਂ ਲੱਗੀ ਤੁਹਾਨੂੰ ਇਹ ਸੱਚੀ ਹੱਡ ਬੀਤੀ, ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਗਲਾ ਭਾਗ ਦੇਖਣ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਦੇਖਣਾ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।